ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਠੀਕ ਠਾਕ ਹੋਵੋਗੇ। ਆਪਾਂ ਚੱਲੇ ਆਪਣੇ ਅੱਜ ਸ਼ੂਟ ਤੇ। ਅੱਜ ਆਪਣਾ ਚੱਲ ਰਿਹਾ ਹੈਗਾ ਐਪੀਸੋਡ ਮਾਲਦਾਰ ਛੜਾ। ਸੋਨੂੰ ਦਿਖਾਉਣਾ ਕਿ ਅੱਗੇ। ਅੱਜ ਮੈਂ ਥੋੜਾ ਜਿਹਾ ਲੇਟ ਹੋ ਗਿਆ, ਇੱਕ ਦੋ ਕੰਮਕਾਰ ਸੀਗੇ ਤੇ ਉਹ ਕੰਮ ਨਿਬੇੜ ਕੇ ਤੇ ਮੈਨੂੰ ਘਰੋਂ ਫੋਨ ਕਰਤਾ ਵੀ ਰੋਟੀ ਬਣੀ ਪਈ ਹੈਗੀ, ਟਾਈਮ ਵੀ ਹੋ ਗਿਆ ਰੋਟੀ ਦਾ, ਵੀ ਰੋਟੀ ਲੈ ਕੇ ਜਾ। ਰੋਟੀ ਆਪਾਂ ਗੱਡੀ 'ਚ ਧਰ ਲਈ ਆਪਣੀ, ਤੇ ਆਪਣੀ ਪਈ ਆ ਰੋਟੀ ਸਬਜ਼ੀ, ਤੇ ਆਪਾਂ ਆਪਣੀ ਲੋਕੇਸ਼ਨ ਤੇ ਜਾ ਰਹੇ ਹਾਂਗੇ। ਅੱਗੇ ਦਿਖਾਉਣਾਂਗੇ ਤੁਹਾਨੂੰ ਆਪਣੀ ਟੀਮ ਕੀ ਕਰ ਰਹੀ ਹੈ ਕੀ ਨਾ। ਹਾਂਜੀ ਬਈ ਮਿੱਤਰੋ, ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ। ਗੱਡੀਆਂ ਖੜੀਆਂ ਨੇ। ਹੁਣ ਵੱਜ ਰਿਹਾ 1:30, ਆਪਾਂ ਰੋਟੀ ਦੇ ਟਾਈਮ ਹੀ ਆਏ ਆਂਗੇ ਅੱਜ। 1 ਵੱਜ ਕੇ 32 ਮਿੰਟ ਹੋ ਗਏ। ਰੋਟੀ ਖਾਣੀ, ਇਹ ਸਾਡੇ ਬੰਦੇ ਭੁੱਖੇ ਨਹੀਂ ਰਹਿ ਸਕਦੇ ਹੈਗੇ, ਕਿਉਂਕਿ ਕੰਮ ਨਹੀਂ ਹੁੰਦਾ ਬਈ, ਭੁੱਖੇ ਢਿੱਡ ਕੰਮ ਵੀ ਨਹੀਂ ਹੁੰਦਾ ਹਨਾ। ਗੱਡੀਆਂ ਖੜੀਆਂ ਨੇਗੀਆਂ ਆਪਣੀਆਂ ਸਾਰੀਆਂ। ਬਿੰਦਰ ਬਾਈ ਵੀ ਬੈਠਾ ਗਾ ਤੇ ਦੇਖਦੇ ਆਂਗੇ ਅੱਗੇ ਆਪਾਂ ਕਿਹੜਾ ਕੀ ਕਰਦਾ, ਕਿਹੜਾ ਕੀ ਕਰਦਾ, ਤੇ ਮਿਲਦੇ ਆਂਗੇ ਅੱਗੇ। ਹਾਂਜੀ ਬਾਈ, ਆਪਾਂ ਆ ਗਏ ਆਪਣੀ ਲੋਕੇਸ਼ਨ ਤੇ, ਤੇ ਮੌਸਮ ਵੀ ਸਾਫ਼ ਆ। ਇੱਧਰ ਆਲੂ ਉਲੂ ਬੀਜੇ ਹੋਏ ਹੈਗੇ ਤੇ ਆਪਾਂ ਰੋਟੀ ਲੈ ਕੇ ਆ ਗਏ। ਪ੍ਰੀਤੋ ਬੈਠੀ ਆ ਸਾਰਿਆਂ ਤੋਂ ਪਹਿਲਾਂ ਤਾਂ। ਹਾਂ ਪ੍ਰੀਤੋ, ਕਿਵੇਂ ਆ? ਠੀਕ ਆ? ਠੀਕ ਆ, ਠੀਕ ਆ। ਕਹਿੰਦੇ ਗੱਡੀ ਅੱਜ ਥਾਰ ਦੀ ਲੋੜ ਤੀ, ਥਾਰ ਵੀ ਇੱਥੇ ਖੜਾ ਲਈ। ਤੇ ਇਧਰ ਪ੍ਰੈਂਜਲ ਫਿਰਦੀ ਆ। ਪ੍ਰੈਂਜਲ ਨੂੰ ਲੱਗ ਰਹੀਆਂ ਨੇ ਛਿੱਕਾਂ।
ਬਾਲਾ ਬੁਰਾ ਹਾਲ ਹੋਇਆ।
ਹੈਂ, ਦਵਾਈ ਦਵੂਈ ਨਹੀਂ ਲਈ ਤੂੰ?
ਨਾ ਵੀਰੇ, ਤੇ ਮੈਂ ਦੋ ਹਨਾ ਚਾਹ ਬਣਾਉਂਦੀ ਸੀ, ਮਤਲਬ ਲਾਈਟ ਨਹੀਂ ਮਿਲੇ ਨਾ ਡੱਬੀ ਹੈ ਕੋਈ।
ਅੱਛਾ, ਠੀਕ ਆ। ਰੋਟੀ ਖਾ ਲਓ। ਹੋਰ ਘਰੇ ਕਿਵੇਂ ਨੇ ਸਾਰੇ?
ਵਧੀਆ ਵਧੀਆ ਸਰ।
ਠੀਕ ਹੈ। ਸਿਹਤ ਨਹੀਂ ਬਸ ਤੇਰੀ ਸਹੀ ਹੈਗੀ ਹਨਾ। ਇਹਨੂੰ ਦਵਾਈ ਦਵਾਈ ਦਵੂਈ ਲਿਆ ਕੇ ਦਿੰਦਾ ਮੈਂ ਇਹਨੂੰ, ਕੁੜੀ ਨੂੰ ਆਪਣੀ ਨੂੰ।
ਹਾਂ, ਹੁਣੀ ਹੋ ਗਏ, ਇੱਕਦਮ ਠੰਡ ਲੱਗ ਗਈ। ਹਾਂ, ਛਿੱਕਾਂ ਵਾਲੀਆਂ ਲੱਗੀਆਂ ਪਈਆਂ ਨੇ। ਬਾਈ ਜੀ, ਡੱਬੀ ਹੈਗੀ ਸਿੱਖਾਂ ਦੀ ਕਿਤੇ?
ਡੱਬੀ ਮੈਂ ਦਿੰਦਾ, ਇੱਕ ਮਿੰਟ। ਤੇ ਅੱਜ ਇੱਕ ਆਪਣਾ ਬੱਚਾ ਵੀ ਆ ਰਿਹਾ ਹੈਗਾ। ਲੈ ਹਾਂ ਬਈ, ਕਿਹਦੇ ਨਾਲ ਲੱਗ ਰਿਹਾ ਹੈਗਾ ਗੱਲਾਂ ਕਰਨ?
ਮੇਰੀ ਸਹੇਲੀ ਹੈ ਯਾਰ, ਦੇਖੋ।
ਦਿਖਿਆ? ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ। ਹੋਰ ਕੀੜੂ ਕਿਵੇਂ ਆ?
ਠੀਕ ਹੈ ਜੀ, ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ। ਲੱਤ ਤੇ ਲੱਤ ਤਾਂ ਰੱਖੀ ਅੱਜ, ਛਿੱਤਰ ਨਹੀਂ ਪਈ ਤੇਰੇ?
ਅੱਜ ਬਚ ਗਿਆ ਮੈਂ।
ਬਚਿਆ ਹੋਇਆ, ਠੀਕ ਆ।
ਪੜਦਾ ਨਹੀਂ ਤੂੰ?
ਹਾਂ ਪੁੱਤ, ਕਿਵੇਂ ਆ?
ਪੜਦਾ ਕੰਮ
ਕਿਹਦੇ ਨਾਲ ਆਇਆ ਤੂੰ?
ਆ ਮੈਨੂੰ ਘੈਂਟ ਲੱਗਿਆ ਤੇਰਾ।
ਹੈ? ਕਿਹੜੇ ਨਾਲ? ਬੰਤ ਨਾਲ। ਹਾਂ, ਵੀਰੇ ਚਾਚੇ ਨਾਲ। ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲੈ ਵੀ ਮਿੱਤਰੋ, ਹਜੇ ਬਾਕੀ ਆਪਣੇ ਗਏ ਹੋਏ ਨੇ ਬੰਦੇ ਸ਼ੂਟ ਕਰਨ, ਫਿਰ ਦਿਖਾਉਣਾ ਤੁਹਾਨੂੰ। ਹਾਂਜੀ ਬਈ, ਆਪਣੇ ਅੱਧੇ ਕੁ ਬੰਦੇ ਆ ਗਏ, ਅੱਧੇ ਕ ਗੱਡੀ 'ਚ ਲੁਕੇ ਬੈਠੇ ਸੀਗੇ, ਸਰਤਾਜ ਵੀ ਲੁਕਿਆ ਬੈਠਿਆ ਸੀ।
ਕਿਹੜਾ?
ਹਾਂ ਬਈ,
ਮੈਂ ਗੱਡੀ ਚ ਤਾਂ ਕਿਉਂ?
ਆਹ ਬੰਦਾ ਦੇਖੋ ਕੌਣ ਹੋ ਸਕਦਾ ਨਾ।
ਓਏ ਨਹੀਂ, ਫੋਟੋ ਨਹੀਂ ਬਣਾਉ।
ਇਹ ਦੋ ਗਲਾਸ ਇੱਕ ਕੌਲੀ, ਦੋ ਗਲਾਸ ਇੱਕ ਕੌਲੀ, ਇਹਦਾ ਰਾਜ ਦੱਸ ਪ੍ਰਧਾਨ।
ਓਏ, ਆ ਮੂਵੀ ਬਣਾ ਰਿਹਾ ਓਏ। ਓਏ ਹੈਲੋ, ਉਰੇ ਆ, ਥੱਲੇ ਆ ਜਾ ਬੰਦੇ ਵਾਂਗ, ਬਾਹਰੇ ਆ ਜਾ।
ਪ੍ਰਧਾਨ ਜੀ, ਦੋ ਗਲਾਸ ਇੱਕ ਕੌਲੀ, ਇਹਦਾ ਰਾਜ ਕੀ ਆ?
ਹਾਂ ਹਾਂ, ਓਏ ਤਾਂ ਉਹ ਕਰਦਾ ਤੀ ਗਜਰੇਲਾ ਚ ਕਚਾਤੀਆਂ ਫਣੀ ਕਰਾ ਨਾ ਲੈਣਾ ਨਾ ਦੇਣਾ ਕਿਉਂ ਬੰਦਰਾ ਨਾ ਪਾਣੀ।
ਕੋਈ ਭਸਮ ਭੁਸਮ ਦਾ ਨਹੀਂ ਖਾਂਦੇ ਹੈ? ਇਹ ਬਈ ਆਪਣਾ ਭਾਂਜਾ ਆਇਆ ਹੋਇਆ ਹੈਗਾ, ਵੱਡਾ ਭਾਈ ਆਪਣਾ, ਭਾਂਜਾ ਵਰਗਾ ਭਾਂਜਾ, ਵੱਡੇ ਭਾਈਆਂ ਵਰਗਾ ਭਾਂਜਾ।
ਉਰੇ ਆ ਬੰਦਰਾ, ਤੂੰ ਨਾ ਬਚਾ ਤੂੰ ਸਾਈ ਨਾ ਦੇ।
ਹਾਂ,
ਸੌਰੀ, ਗਲਤੀ।
ਤੈਨੂੰ ਮੈਂ 1.5 ਘੰਟਾ ਹੋ ਗਿਆ ਤੈਨੂੰ ਮੈਂ ਉੱਥੇ ਹਾਕਾਂ ਮਾਰੀ
ਕਿੱਥੇ ਬਾਈ?
ਕਿੱਥੇ ਵੜ ਰਿਹਾ ਸੀਗਾ ਇਹ?
ਬਾਈ, ਮੈਨੂੰ ਸੌਂ ਲੱਗਿਆ, ਪਤਾ ਨਹੀਂ ਲੱਗਿਆ।
ਹੈ।
ਵੜ ਕਿੱਥੇ ਰਿਹਾ ਸੀਗਾ ਇਹ ਪ੍ਰਧਾਨ?
1.5 ਘੰਟੇ ਦਾ ਫੜੀ ਟੋਪੀ ਪੁੱਤ। ਤੈਨੂੰ ਮੈਂ ਕੱਲ ਕੀ ਸਮਝਾਇਆ? ਤੇਰੇ ਵੱਧ ਪੈਣਗੀਆਂ।
ਦੇਖੋ ਬਈ,
ਕੱਲ ਕੀ ਸਮਝਾਇਆ ਤੈਨੂੰ? ਹੈ,
ਇਹ ਸਮਾਰ ਕੇ,
ਕੱਲ ਕੀ ਸਮਝਾਇਆ ਸੀ ਤੈਨੂੰ?
ਸਮਾਰ ਕੇ, ਸਮਾਰ ਕੇ,
ਪਾਣੀ ਦੀ ਪਰੌਂਠਾ ਮਰਾਵਾ
ਸਮਾਰ ਕੇ।
ਤਾਂ ਯਾਰ ਪੱਪੀ ਨੂੰ ਪੈਂਦਾ
ਠੀਕ ਆ ਬਈ, ਇਹ ਆ ਸਾਡਾ ਮੋਹ ਪਿਆਰ ਬੰਦਿਆਂ ਦਾ। ਠੀਕ ਆ।
ਹੈ। ਕਦਰ ਮੇਰੀ ਕੋਈ ਬਾਬਲ ਦੀ ਇਸ ਘਰ ਚ ਮੇਰੀ ਜਮਾ ਕਦਰ ਨਹੀਂ।
ਹੈ ਨਾ ਕਦਰ ਹੈ ਵਧੀਆ, ਦੋ ਕੁ ਤਾਂ ਪੈ ਗਈਆਂ।
ਹਾਂ, ਨਾ ਲਾਉਂ ਮੈਂ ਹੋਰ ਵੀ ਲਾਉਂ।
ਹਾਂ, ਬੋਲਿਆ ਨਹੀਂਗਾ, ਕਦਰ ਹੈਗੀ ਆ। ਹਾਂ ਹਨਾ, ਠੀਕ ਆ ਭਾਈ। ਅੱਧੇ ਬੰਦੇ ਆਪਣੇ ਆ ਰਹੇ ਨੇਗੇ, ਅੱਧੇ ਕੁ ਪਹੁੰਚ ਗਏ, ਫਿਰ ਮਿਲਦੇ ਆਪਾਂ ਅੱਗੇ। ਹਾਂਜੀ, ਆ ਗਿਆ ਬਈ ਮੇਰਾ ਯਾਰ। ਹਾਂ ਹਰਮਨ,
ਜਗਸੀਰ ਸਿੰਘ ਬਲੌਗ।
ਕਿੱਥੇ ਸੀਗਾ ਅੱਜ ਤੂੰ?
ਇੱਥੇ ਦੀ ਤੜਕੇ ਦੇ ਉਰੇ, ਹੋਰ ਕਿੱਥੇ ਦੀ ਮੈਂ?
ਨਾ ਹੁਣ ਕਿੱਥੇ ਸੀਗਾ ਤੂੰ?
ਇੱਥੇ ਅਸੀਂ ਬਾਹਰ ਗਏ ਹੋਏ ਤੇ ਹੋਰ ਪੂਰੀ ਰਿਪੋਰਟ ਲੈਣਾ ਹੁੰਦਾ ਵੀ ਕਿੱਥੇ ਜਾਂਦਾ ਕਿੱਥੋਂ ਆਉਂਦਾ।
ਪੱਕਾ? ਹੋਰ ਕੋਈ ਗੱਲਬਾਤ? ਹਾਂ, ਮੈਂ ਤਾਂ ਪੂਰੀ ਰਿਪੋਰਟ ਲੈ ਕੇ ਫੇਰ ਸੰਗਤ ਨੂੰ ਦਊਂਗਾ।
ਠੀਕ ਹੈ।
ਨਾ ਪੜਾਕੇ ਕਿੱਥੇ ਚਲਾਏ ਤੈਂ?
ਆਹ ਦੇਖੋ ਉਰੇ ਚ ਤੰਬੂ ਚ, ਹੋਰ ਤੰਬੂ ਚ ਮੱਚ ਗਏ ਤੇ ਅਸੀਂ ਤੰਬੂ ਚ ਬੈਠੇ ਬੈਠੇ।
ਤੰਬੂ 'ਚ? ਇਹ ਤੰਬੂ ਉਹ ਬਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇ ਵਿੱਚ ਪੜਾਕੇ ਕਿਵੇਂ ਵੱਜੇ ਨੇਗੇ। ਉਹ ਹਰਮਨ ਨੇ ਵਜਾਏ ਨੇ, ਤੈਂ ਹੀ ਵਜਾਏ ਨੇ?
ਉਹ ਹੱਥ ਰੋਟੀਆਂ ਲਾਉਂਦੇ ਸੀ ਕਿਤੇ ਚੁੱਲ੍ਹੇ 'ਚ ਡਿੱਗ ਪਿਆ ਪੜਾਕਾ, ਪੈਕਟ ਹੀ ਡਿੱਗ ਗਿਆ ਸਾਰਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੋਰ।
ਬਾਕੀ ਇੰਦਰ ਐਡੀਟਰ ਭਾਈ ਉਹ ਫਿਰਦਾ ਸਾਡਾ। ਹਾਂ ਬਈ, ਕਿਵੇਂ ਹੱਥ ਉੱਥੋਂ ਧੋਲੇ ਤੈਂ? ਅੱਛਾ, ਠੀਕ ਹੈ, ਠੀਕ ਹੈ, ਐਨ ਵਧੀਆ ਵਧੀਆ। ਇਹ ਸਾਡਾ ਭਾਗੂ ਅੱਜ ਦੇਖ ਲਓ ਬਈ, ਅੱਜ ਪਹਿਰਾਵਾ ਵੱਖਰਾ ਹੈ।
ਭਈਆ ਰੋਟੀ ਛਕ ਲਓ ਮੰਨਤਾ।
ਹੈਂ ਠੀਕ ਹੈ। ਤੇ ਹਾਂਜੀ ਸਰ, ਕਰਿਆ ਖੇਤ ਦਾ ਵਧੀਆ ਕਰਿਆ, ਚੱਲ
ਕਿਵੇਂ ਹੋ? ਹੋ ਗਿਆ ਭਾਈ, ਉਹਨੂੰ ਵੀ ਦਿੱਤਾ ਤੇਲ ਅੰਗਰੇਜ਼ਣੀ ਜੀ ਨੂੰ।
ਠੀਕ ਆ, ਠੀਕ, ਚੱਲ ਕੋਈ ਨਹੀਂ। ਹੋਰ ਸਭ ਠੀਕ ਹੈ?
ਵਧੀਆ।
ਠੀਕ।
ਉਹ ਗੱਡੀ ਕਿੱਡੀ ਘੈਂਟ ਆ ਗਈ ਟੋਇਟਾ ਦੀ ਓਏ,
ਹਾਂ, ਨਵੀਂ ਆਈ ਹੈਗੀ ਗੱਡੀ।
ਮੈਂ ਦੇਖ ਲਈ ਹੈ ਨਾ, ਤਾਂ ਦੇਖ ਲਈ
ਦੇਖ ਲਈ ਮੈਂ। ਠੀਕ ਹੈ ਜੀ, ਦਿਖਾਉਣੇ ਹੈਗੇ ਅੱਗੇ। ਹੈਪੀ ਸਿੰਘ, ਲੈ ਬਈ ਲੰਗਰ,
ਹੈ।
ਅਰੇ ਤੂੰ ਵੀ
ਹਾਂ ਨਾ,
ਲੰਗਰ ਕਮੇਟੀ ਚ ਅੱਜ ਕਿਹੜਾ ਕਿਹੜਾ ਹੈ?
ਅੱਜ ਪ੍ਰੀਤ ਮੈਡਮ ਨੇ
ਸਾਰੇ ਲੰਗਰ ਕਮੇਟੀ ਚ।
ਹਾਂਜੀ,
ਸਭੀ ਹੈ ਭਾਈ।
ਲੈ ਬਈ ਪ੍ਰਸ਼ਾਦੇ ਦੇ ਕੇ ਆਓ ਉਧਰ ਬੰਦਿਆਂ ਨੂੰ। ਹਾਂ ਬਈ, ਰੋਟੀ ਖਾਈ? ਹਾਂ ਹੈਪੀ
ਹਾਂਜੀ ਭਾਈ,
ਆ ਜਾ ਹੋ ਯਾਰ। ਹਾਂ
ਆਲਾ ਹੁਣ ਭਾਈ,
ਪਾ ਲਈ ਜੀ, ਪਾ ਲਈ, ਬਸ ਇੱਕ ਸੈਕਿੰਡ ਰੁਕੋ।
ਕੀੜੂ ਗਲਾਸ ਮੈਂ ਮਾਂਜ ਕੇ ਕਿੱਧਰ ਹੀ ਪਾਣੀ ਕੌਣ
ਚੱਲ
ਚਲੋ ਜੀ,
ਪਾ ਕੇ ਲਿਓ?
ਆ ਜਾਂਦੀ ਆ ਭਰੀ ਦੇਖ ਥਾਲ।
ਕੋਈ ਜ਼ਿਆਦਾ ਨਹੀਂ, ਮੇਰੀ ਖੁਰਾਕ ਬਹੁਤ ਘੱਟ ਹੁੰਦੀ ਹੈ, ਸਿਰਫ ਦੋ ਰੋਟੀ।
ਨਾ ਨਾ, ਠੀਕ ਆ, ਠੀਕ ਆ, ਠੀਕ ਆ,
ਆਨਾਂ ਦੇ ਵੈਰੀ ਨਹੀਂ ਹੈਗੇ ਅਸੀਂ।
ਠੀਕ ਆ।
ਜੱਗੀ ਰੋਟੀ ਪਾਓ ਯਾਰ।
ਸਰਤਾਜ ਤੇ ਬਾਈ ਰੋਟੀ ਖਾ ਰਹੇ ਨੇਗੇ।
ਇਹ ਆਇਆ
ਖਾਂਦੇ ਆ, ਖਾਂਦੇ ਆ।
ਜੱਗੀ, ਆਇਆ ਯਾਰ,
ਆ ਗਿਆ ਬਾਈ। ਇੱਧਰ ਚੱਲ ਰਹੀ ਆ ਲਾਈਨ ਸਾਡੀ।
ਇੱਧਰ ਆਇਆ ਬਈ।
ਜੱਸਾ ਵੀਰਾ
ਰੋਟੀ ਲਿਆਓ ਇੱਧਰ ਬਈ।
ਬੰਤ,
ਉਹ ਬੰਤ ਦਾ ਰਿਸ਼ਤੇਦਾਰ ਤੇ ਆਇਆ ਹੋਇਆ, ਰੋਟੀ ਖਵਾ ਦੋ।
ਹਾਂ ਉਹ ਵਗ ਗਿਆ ਬਾਈ ਮਲਾਂ ਦਾ। ਇਹ ਅਸਲੀ ਖੁਰਾਕ ਹੀ ਹੁੰਦੀ ਆ। ਠੀਕ ਆ, ਓਕੇ।
ਆ ਬਈ ਜੱਗੀ,
ਹੁਣ ਆ ਗਈ ਆਪਣੀ ਵਾਰੀ, ਆਪਾਂ ਵੀ ਰੋਟੀ ਖਾਂਦੇ ਆ ਬਾਈ।
ਜੱਗੀ ਬਈ ਆ ਜਾ।
ਠੀਕ ਆ, ਮਿਲਦੇ ਆ ਰੋਟੀ ਤੋਂ ਬਾਅਦ। ਕੀ ਹੋ ਗਿਆ ਗੁਰੂ, ਕੀ ਹੋ ਗਿਆ?
ਹੱਥ ਲਿਆ ਦਾ
ਕਿਸੇ ਗੱਲ ਤੋਂ ਖੁਸ਼ ਨੇ ਬੰਦੇ। ਚੁਗਲੀਆਂ ਚੱਲ ਰਹੀਆਂ ਨੇ, ਚੁਗਲੀਆਂ।
ਠੀਕ ਹੈ, ਓਕੇ, ਡਨ ਹੈ।
ਛੱਡ ਜਾ ਓਏ। ਕਿਵੇਂ ਬੰਦ ਕਰੀ, ਇੱਕ ਮਿੰਟ, ਪਰਸਨਲ ਗੱਲ ਕਰਨੀ ਆ।
ਨਾ ਐਂ ਕਰੋ,
ਆ ਤਾਂ ਮਾਜੀ ਮਾਜੀ ਆ ਗਈ ਸਮਝ, ਆ ਤਾਂ ਮਾਜੀ।
ਕੀ ਗੱਲ
ਪਰਸਨਲ ਗੱਲ ਹੈ ਸੁੱਖੀ, ਪਰਸਨਲ ਗੱਲ ਆ, ਸੁਣ ਲਈ ਚੰਗਾ।
ਓਏ ਯਾਰ, ਮੈਂ ਯਾਰ ਮੈਂ ਵੀ ਤੇਰੇ ਨਾਲ।
ਹਾਂ ਸਰਤਿੰਦਰ, ਸਰਤਿੰਦਰ
ਮਹਾਰਾਜ ਬਾਈ ਜੀ
ਪਰਸਨਲ ਗੱਲ ਕਰ ਰਹੇ ਨੇ।
ਪਰਸਨਲ ਗੱਲ ਕਰ ਰਹੇ ਨੇ ਫਿਰ ਹੁਣ ਆਪਾਂ ਇਹਦੇ ਕੀ ਕਰ ਸਕਦੇ ਆ?
ਹੂੰ
ਮੈਂ ਤਾਂ ਕਹਿਣੀ ਹੈ, ਹੇ ਰੱਬਾ, ਜਿਹੜਾ ਸਾਡੇ ਤੋਂ ਗੱਲ ਲੁਕਾਵੇ, ਸਾਡੀ ਚੁਗਲੀ ਕਰੇ, ਉਹਨੂੰ ਕੀ ਹੋਵੇ?
ਹਾਂ, ਦੱਸ ਦੇ, ਕਹਦੇ ਕਹਦੇ।
ਉਹਨੂੰ ਟੱਟੀਆਂ ਲੱਗਣ। ਹਾਂ, ਟੱਟੀਆਂ ਲੱਗਣ, ਉਹਨੇ ਕੁਛ ਨਾ ਪਚੇ, ਨਾ ਪਾਣੀ, ਨਾ ਚਾਹ, ਨਾ ਰੋਟੀ।
ਹਾਂ ਸਹੀ ਗੱਲ ਆ।
ਜਿਹੜਾ ਸਾਡੀਆਂ ਚੁਗਲੀਆਂ ਕਰੇ। ਆਹ ਕਰਦਾ, ਆਹ ਕਰਦਾ ਮਰਨਾ ਮੇਰੀਆਂ ਚੁਗਲੀਆਂ।
ਹਾਂ ਹਾਂ।
ਬੰਦ ਕਰਕੇ ਆ। ਓਏ, ਇਹਦੇ ਨਾਲ ਨਾ ਪੰਗਾ ਲਓ।
ਲੈ ਵੀ
ਓਏ ਓਏ, ਕਮਜ਼ੋਰ ਜਿੰਦਾ ਏ। ਓਏ ਕਮਜ਼ੋਰ।
ਪਰਸਨਲ ਗੱਲ ਪ੍ਰੀਤ ਆਪਾਂ ਨੂੰ ਦੱਸ ਨਹੀਂ ਰਹੇ।
ਨਾ ਦੱਸਣ ਦੇ, ਤਾਂ ਮੈਂ ਪੁੱਛ ਲੂੰ ਕਿੰਨਾ ਕੁ ਚਿਰ ਛਾਲਾਂ ਮਾਰੂ।
ਹਾਂ।
ਆਥਣੇ ਤਾਂ ਕਰੀ ਜਾਊ।
ਹਾਂ, ਸਹੀ ਗੱਲ ਆ।
ਹੈ ਫੇਰ।
ਲੈ ਵੀ ਪਰਸਨਲ ਗੱਲ ਆਪਾਂ ਬਾਅਦ ਚ, ਪਹਿਲਾਂ ਗੱਲ ਸੁਣ ਲਈਏ ਪਰਸਨਲ ਗੱਲ, ਫੇਰ ਸੁਣਦੇ ਆ।
ਹਾਂਜੀ।
ਇੱਕ ਇਹ ਦੋ ਦੋ ਗਲਾਸ ਇੱਕ ਕੌਲੀ ਦਾ ਕਮਾਲ ਹੈ।
ਉਹਦਾ ਆਲੂ ਆ ਜਦੀ ਪੈੜ ਦੇਣਾ ਇਹਦੇ ਨਾਲ। ਇਹ ਪਤਾ ਨਹੀਂ ਭੈਣ ਦੇ ਨਾਲ ਕਿਹੜੇ ਕਿਹੜੇ ਸੰਨ ਚ ਹੋ ਗਏ ਉਰੇ। ਐ ਵੀਰੇ ਓਏ, ਆਲੂ ਜਦੀ ਵਾਹ ਭੈਣ ਦਾ ਯਾਰ, ਪਤਾ ਨੀ ਕੀ ਪ੍ਰਜਾਤੀ ਆ।
ਹਾਂਜੀ ਮਿੱਤਰੋ, ਮੌਸਮ ਠੰਡਾ ਫੇਰ ਹੋ ਗਿਆ ਲੱਗਦਾ, ਅੱਜ ਸ਼ਾਮ ਨੂੰ ਧੁੰਦ ਪੈਣੀ ਆ। ਦਿਖਿਆ ਹੋਣਾ ਵਾ ਤੁਹਾਨੂੰ ਮੌਸਮ ਦੁਬਾਰੋਂ ਫੇਰ ਉਹੋ ਜਿਹਾ ਕੁਛ ਹੀ ਹੋ ਗਿਆ। ਦੇਖੋ, ਇਹ ਆਪਣੀ ਲੋਕੇਸ਼ਨ ਹੈ। ਹਾਂ ਪ੍ਰੀਤੋ,
ਯੈਸ, ਹਮ ਨੱਚ ਰਹੇ ਥੇ।
ਹਾਂ ਚੱਕ, ਇਹ ਰੀਲਾਂ ਬਣਾਉਣ ਲੱਗ ਰਹੀਆਂ ਨੇ ਭਾਈ, ਪੂਰਾ ਜ਼ੋਰ ਲੱਗ ਰਿਹਾ ਹੈਗਾ
ਇੰਨਾ ਹੋ ਸਕਦੇ।
ਹੈ।
ਗਾਈ ਮੈਂ ਦੁਪੱਟੇ ਸੋਹਣਿਆ, ਸਾਂਭ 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 ਰੱਖੇ ਸੋਹਣਿਆ, ਸਾਂਭ ਸਾਂਭ।
ਦੇਖ ਇਹ ਬਈ ਪ੍ਰੈਂਜਲ ਹੋਰੀ ਸਾਡੀਆਂ ਆਰਟਿਸਟ ਮਹਿਕਮਾ ਸਾਡਾ। ਓਏ ਪਰਾਂ ਰਹਿ, ਪਰਾਂ ਰਹਿ। ਇਹ ਬੰਤ ਪ੍ਰਧਾਨ ਦਾ ਭਾਈ ਰੂਮ ਹੈ, ਅੱਜ ਦਾ ਖਾਲੀ ਪਿਆ ਇਹ। ਇਹ ਬੰਤ ਪ੍ਰਧਾਨ ਦਾ ਰੂਮ ਆ ਸਾਡੇ ਦਾ। ਲਓ ਬਈ ਦੇਖ ਲਓ ਰੰਗਾ ਰੰਗ ਪ੍ਰੋਗਰਾਮ।
ਸਾਲ ਟੁੱਕ ਲਿਆ।
ਆ ਗਏ ਬੰਦੇ ਆਪਣੇ ਇਧਰੋਂ ਮੈਨੂੰ ਲੱਗਦਾ। ਨਾ ਆਏ ਨਹੀਂ, ਉਹ ਤਾਂ ਹੋਰ ਆ ਕੋਈ। ਇਹ ਆਪਣੀ ਲੋਕੇਸ਼ਨ ਆ ਭਾਈ। ਦੇਖਦੇ ਆਂਗੇ, ਰਹਿ ਗਏ ਦੋ ਤਿੰਨ ਸ਼ਾਰਟ ਰਹਿ ਗਏ ਆਪਣੇ ਵੀਡੀਓ ਦੇ, ਫਿਰ ਆਪਾਂ ਮਿਲਦੇ ਆਂਗੇ ਅਗਲੀ ਵੀਡੀਓ ਦੇ ਵਿੱਚ। ਹਾਂਜੀ ਮਿੱਤਰੋ, ਹੈਪੀ ਨੇ ਪਿਆਤੀ ਸਾਨੂੰ ਗਰਮਾ ਗਰਮ ਚਾਹ। ਠੀਕ ਹੈ, ਇਹ ਬੰਦਾ ਸਾਡਾ ਬੜਾ ਘੈਂਟ ਆ, ਚਾਹ ਚੂਹ ਨੂੰ ਮਿੰਟ ਮਾਰਦਾ ਬਣਾਉਣ ਨੂੰ। ਠੀਕ ਆ, ਨਾਲੇ ਕਰੀ ਜਾਂਦੇ ਨੇ ਸ਼ੂਟ, ਨਾਲੇ ਚੌੜ, ਨਾਲੇ ਹਾਸੀਆਂ, ਨਾਲੇ ਖੇਡੀਆਂ, ਨਾਲੇ ਪਿਆਉਂਦੇ ਨੇ ਚਾਹ। ਉਹ ਬੈਠੇ ਨੇ ਬੰਦੇ ਆਪਣੇ, ਚਾਹ ਲੱਗੇ ਪੀਣ ਸਾਰੇ। ਹਾਂ ਗਿੱਡੂ, ਚਾਹ ਹੈ।
ਚਾਹ ਪੀ ਰਹੇ ਨੇ ਬਾਈ ਹੁਣੀ ਵੀ ਗਰਮਾ ਗਰਮ। ਹਰਮਨ, ਤੂੰ ਨਹੀਂ ਚਾਹ ਪੀਂਦਾ? ਆਜਾ ਆਜਾ ਪੁੱਤ, ਤੂੰ ਮੈਨੂੰ ਉਹ ਚੀਜ਼ ਤਾਂ ਦੇ ਦੇ, ਰੋਜ਼ ਮੈਂ ਤੇਰੇ ਲਵੋਂ ਮੁੜ ਜਾਣਾ।
ਤੈਂ ਮੈਨੂੰ ਯਾਦ ਕਰਾਇਆ ਯਾਰ, ਅੱਜ ਇੰਨੀ ਇੰਨੀ ਪਿਆ ਜਾਂਦਾ ਹੋਇਆ ਤੈਨੂੰ ਚਾਹ।
ਪੱਕਾ ਵਾਦਾ, ਮੁੱਕਰ ਨਾ ਜਾਈ।
ਜਮਾ। ਜਮਾ ਨਹੀਂ ਮੁੱਕਰਦਾ।
ਹੈਪੀ ਸਾਡਾ ਬੜਾ ਘੈਂਟ ਬੰਦਾ ਗਾ ਯਾਰ। ਹੈਪੀ, thank you ਯਾਰ, ਚਾਹ ਵਾਸਤੇ ਬਹੁਤ ਬਹੁਤ ਧੰਨਵਾਦ।
ਇੱਕ ਬਾਈ ਦਹੀਂ ਲੈ ਕੇ ਆਉਣੀ ਆ।
ਕਿਹਦੇ ਮਸਲੋਗੇ?
ਮੈਂ ਸਿਰ 'ਚ ਉਹ ਹੋਈ ਜ਼ਿਆਦੇ
ਕੀ?
ਪੈਰੀ ਹੈ, ਨਾਊਗਾ ਇਹ।
ਕਰ ਪੈ ਰਹੀ ਡੈਂਡਰਫ।
ਅੱਛਾ, ਦਹੀਂ ਨਾਲ ਕਾਲੇ ਕਾਲੇ ਲਵੇ
ਹਾਂ, ਕਿਹੜੇ ਦੇ ਮੇਰੇ।
ਦੀ ਮਲਾਈ ਆ ਤੇ ਕਾਲੇ ਡੈਲਟਾ ਤੇ ਛੱਡੇ ਸਪਲਾਈ ਆ ਤੇ
ਆਈ ਵਾਸਤੇ।
ਮਾਨਾ ਦੀ ਬਲੌਗ ਚ ਆਏ।
ਤੁਹਾਨੂੰ ਇੱਕ ਬੰਦਾ ਦਿਖਾ ਰਿਹਾਗਾ, ਤੁਸੀਂ ਜਾਣਦੇ ਹੋ ਉਹਨੂੰ। ਇਹ ਬਹੁਤ ਟਾਈਮ ਦਾ ਅੱਖਾਂ ਰਗੜੀ ਜਾਂਦਾ ਸੀ, ਹੁਣ ਸੁੱਤਾ ਪਿਆ ਗਾ, ਇਹਨੂੰ ਮੈਂ ਉਠਾਉਣਾਗਾ। ਓਏ ਓਏ ਤਾਇਆ, ਉੱਠ, ਕੀ ਹੋ ਰਿਹਾ ਤੈਨੂੰ?
ਹਾਂ ਹਾਂ ਵੀ। ਹਾਂ ਵੀਰੇ।
ਉੱਠੀ ਮਾੜਾ ਜਿਹਾ, ਖੜਾ ਹੋ, ਖੜਾ ਹੋ, ਖੜਾ। ਕੀ ਹੋ ਰਿਹਾ ਤੈਨੂੰ? ਦੁੱਧ ਦੇ ਚੱਕਰ ਚੱਕਰ ਚ ਕੀ ਕਰ ਰੱਖਿਆ ਤੈਂ? ਹੈ
ਭੰਗ ਪਲਾਤੀ।
ਭੰਗ?
ਭੰਗ ਪਲਾਤੀ ਵੀਰੇ।
ਕਿਉਂ?
ਮੈਨੂੰ ਲੱਗਿਆ ਕਿ ਉਹ ਆ ਦੁੱਧ ਬਦਾਮ ਵਾਲਾ।
ਬਦਾਮਾਂ ਵਾਲਾ ਦੁੱਧ। ਉਹ ਖੜਾ ਹੋ, ਖੜ ਕੇ ਗੱਲ ਸੁਣ ਮੇਰੀ।
ਮੈਂ ਪੀਣੀ ਨਹੀਂ, ਤੂੰ ਪੀ ਲੈ।
ਨਾ, ਮੈਂ ਕੀ ਪੀਣ ਨੂੰ, ਮੈਂ ਤੈਨੂੰ ਕੀ ਦੇ ਰਿਹਾ ਪੀਣ ਨੂੰ?
ਅੱਛਾ।
ਚਾਹ? ਇਧਰ ਕੈਮਰੇ ਖਣੀ ਦੇਖ, ਮੈਂ ਕੈਮਰੇ 'ਚ ਰਿਕਾਰਡ ਕਰ ਰਿਹਾ, ਫਿਰ ਤੇਰੀ ਕਰਤੂਤ ਦਿਖਾਉਂਗਾ ਵੀ ਤੈਨੂੰ।
ਨਾ ਹਾਂ ਵੀਰੇ, ਰਹਿਣ ਦੇ ਯਾਰ।
ਕਿਉਂ ਰਹਿਣ ਦੇ? ਕੀ ਕਰਿਆ ਤੈਂ ਇਹੋ ਜਿਹਾ, ਦੱਸ ਬਈ।
ਉਹ ਯਾਰ ਪਲਾ ਦੀ ਉਹਨੇ ਭੰਗ।
ਭੰਗ ਪਿਆ ਤੀ?
ਹਾਂਜੀ।
ਕਿਹਨੇ?
ਮੁੰਡੇ ਨੇ, ਸੁਨਾਮ ਤੋਂ ਮੁੰਡਾ ਦੁੱਧ ਦੇ ਭੁਲੇਖੇ ਪੀ ਗਿਆ।
ਦੁੱਧ? ਉਦੋਂ ਤਾਂ ਮੈਨੂੰ ਕਹਿੰਦਾ ਦੁੱਧ ਬੜਾ ਸਵਾਦ ਲੱਗਦਾ, ਮੈਨੂੰ ਪਿਆਉਂਦੇ ਤੇ ਤੁਸੀਂ ਗਲਾਸ
ਹੋਰ।
ਦੁੱਧ। ਦੁੱਧ ਦਾ ਕਮਾਲ ਹੈ ਹਨਾ ਸਰਤਾਜ,
ਹੋਰ।
ਨਜ਼ਾਰਾ ਆ ਰਿਹਾ ਹਨਾ।
ਚਾਹ ਪੀ, ਆਪਾਂ ਨਹੀਂ ਪੀਂਦੇ ਚਾਹ। ਮੈਂ ਮਜ਼ਾਕ ਨਹੀਂ ਕਰਦਾ, ਮੈਂ ਪਹਿਲਾਂ ਛੱਡਤੀ ਸੀਗੀ ਉਹ, ਤੇ ਤੂੰ ਤੋਂ ਪਹਿਲਾਂ, ਕਾਫੀ ਟਾਈਮ ਪਹਿਲਾਂ ਛੱਡਤੀ ਸੀਗੀ ਉਹ।
ਅੱਛਾ ਚੱਲ ਕੋਈ ਨਹੀਂ, ਪੈ ਜਾ, ਚੰਗਾ ਪੈ ਜਾ, ਪੈ ਜਾ, ਜਾ ਉਹ ਬੁਲਾ ਰਿਹਾ, ਜਾ।
ਆਹੋ।
ਹਾਂਜੀ ਮਿੱਤਰੋ, ਹਾਸੀ ਮਜ਼ਾਕ ਚੱਲਦਾ ਰਹਿੰਦਾ। ਸਰਤਾਜ ਨੇ ਕੋਈ ਭੰਗ ਭੁੰਗ ਨਹੀਂ ਪੀਤੀ ਹੋਈ, ਪਰ ਭੰਗ ਵਾਲਿਆਂ ਵਾਂਗੂ ਕਰਕੇ ਦਿਖਾ ਰਿਹਾ ਸੀਗਾ। ਐਕਟਿੰਗ ਬਹੁਤ ਤਕੜੀ ਆ ਮੁੰਡੇ ਦੀ ਇਹਦੀ। ਤੇ ਆਪਣਾ ਸ਼ੂਟ ਵੀ ਲਾਸਟ ਪੜਾਅ ਤੇ ਵਗ ਗਿਆ, ਤੁਹਾਨੂੰ ਮੈਂ ਦਿਖਾਉਣਾਗਾ। ਦੇਖੋ ਬੰਦੇ ਸਾਰੇ ਘੇਰ ਰਹੇ ਨੇ, ਲਾਸਟ ਪੜਾਅ ਤੇ ਹੈਗਾ ਕੰਮ ਆਪਣਾ। ਤੇ ਹੋਰ ਦਿਖਾਉਣਾ ਮੈਂ ਤੁਹਾਨੂੰ।
ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹਾਂਜੀ ਭਾਈ, ਤੁਹਾਨੂੰ ਇੱਕ ਅੱਜ ਹੋਰ ਖੁਸ਼ੀ ਦੀ ਗੱਲ ਦੱਸ ਦਿਆਂਗੇ। ਆਪਣੇ ਵੀਰੇ ਬਾਬੇ ਦਾ ਅੱਜ ਜਨਮ ਦਿਨ ਹੈ, ਆਪਾਂ ਕੇਕ ਕੱਟਾਂਗੇ। ਤੁਹਾਨੂੰ ਮੈਂ ਦਿਖਾਉਣੇ ਆ ਕਿ ਅੱਜ ਵੀਰੇ ਬਾਬੇ ਦਾ ਬਰਥਡੇ ਆ।
ਬਹੁਤ ਬਹੁਤ ਮੁਬਾਰਕ। Happy happy birthday, happy happy birthday, happy Chauriya, happy birthday, happy happy birthday, happy Chauriya, happy birthday, happy.
ਦੇਖੋ, ਲੈ ਬਈ ਕੇਕ ਕੱਟਦਾ ਵੀਰੇ ਦਾ।
Thank you. ਮੈਂ ਡਾਈਟ ਤੇ ਮੈਂ ਬਈ, ਡਾਈਟ ਤੇ ਮੈਂ ਡਾਈਟ ਤੇ ਆ, ਮੈਂ ਡਾਈਟ ਤੇ ਆ ਬਈ।
ਇੱਧਰ ਆ ਜਾ,
ਇਹਨੂੰ ਕਹਿ ਕੇ ਖਾ।
ਨਹੀਂ,
ਅੱਜ ਹੈਗਾ ਜੀ ਆਪਣੇ ਵੀਰੇ ਦਾ ਬਾਬੇ ਦਾ ਹੈਪੀ ਬਰਥਡੇ।
ਇਹ ਬਾਈ ਬੰਦੇ ਨੇ ਮਿੱਠਾ ਛੱਡਿਆ ਹੋਇਆ।
ਉਹ ਫਿਰਦਾ ਭੱਜਿਆ। ਠੀਕ ਹੈ, ਹੈਪੀ ਬਰਥਡੇ ਬਈ ਗੁਰੂ,
ਆਇਆ ਪਿੰਦਰ,
Thank you, thank you so much by.
Happy birthday Mahinder by, happy birthday ਬਾਈ ਦਾ ਹਨਾ। ਹਾਂ ਠੀਕ ਆ ਬਾਈ, ਰੱਬ ਤੈਨੂੰ ਚੜ੍ਹਦੀ ਕਲਾ 'ਚ ਰੱਖੇ
Okay by.
ਇੱਧਰ ਲਾਓ ਬਈ।
ਗੁਰੂ। ਕੇਕ ਖਾਓ,
ਨਾਲੇ ਹੁਣ ਤੂੰ ਉੱਥੇ ਜਾਵੇਂਗਾ, ਉੱਥੇ ਨਾ ਖਾਈ ਫਿਰ।
ਕੇਕ ਖਾਓ ਬਈ।
ਮੈਂ ਜਾਂਦਾ ਨਹੀਂ ਬਈ, ਹੁਣ ਕਿਵੇਂ ਜਾਊਂਗਾ ਕਿਤੇ? ਮਿੱਠਾ ਨਹੀਂ ਮੈਂ ਖਾਂਦਾ, ਮੈਂ ਘਰੇ ਪੈਣਾ ਜਾ ਕੇ।
ਬਾਗ ਨਹੀਂ,
ਆ ਬਹੁਤ ਡਾਊਨ ਸੀ।
ਮੈਨੂੰ ਲੈ ਚੱਲ, ਮੈਂ ਬਾਗ ਚੱਲੂ ਤੇਰੇ ਨਾਲ ਜਿੱਥੇ ਜਾਣਾ।
ਓਕੇ।